ਲੋ ਬਾਈ, ਸਵੇਰ ਸਵੇਰ ਦਾ ਟਾਈਮ ਹੈ ਤੇ ਰਾਤ ਦੇ ਦੇਖੋ ਬੰਦਿਆਂ ਦੇ ਆਪਣੇ ਦੇ ਬਾਈ ਪਟਾਕੇ ਚਲਾਏ ਵੇ। ਆਹ ਦੇਖ ਲਓ, ਉਹ ਉੱਥੇ ਦੇ ਖੜ ਕੇ ਬਾਈ ਸਿੱਧਾ ਥੱਲੇ ਗੇਰਦੇ ਰਹੇ। ਬਾਕੀ ਕੋਠੇ ਪਰ ਵੀ ਜਾ ਕੇ ਦਿਖਾਉਂਦੇ ਤੁਹਾਨੂੰ, ਸਾਫ ਸਫਾਈ ਕਰਨਾ ਹੈ। ਆਹ ਲਓ ਬਾਈ, ਸਾਰੇ ਆਪਣੇ ਬੰਦਿਆਂ ਨੇ ਕਰੇ ਵੇ ਆ, ਜਸ਼ਨ ਔਰ ਪਰਮ ਨੇ। ਚਲੋ ਤਿਉਹਾਰ ਤਾਂ ਦੀਵਾਲੀ ਦਾ, ਅਨਾਰ ਨੂਰ ਚਲਾ ਕੇ ਬਾਈ ਲੱਗੇ ਰਹੇ ਆਪਣੇ ਕੰਮ। ਬਾਕੀ ਉੱਪਰ ਦਿਖਾਉਂਦੇ ਬਾਈ, ਦੂਸਰਾ ਦਿਨ ਆ ਦੀਵਾਲੀ ਤੋਂ ਬਾਅਦ। ਲੋ ਬਾਈ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਰਾਤ ਦੇ ਬੰਬ ਵਜਾਏ ਪਏ ਹੋ ਰਹੇ ਇਕੱਠੇ ਇੱਧਰ ਬਾਈ ਜਸ।
ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਬਾਈ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਬਈ ਜਸ਼ਨ ਹੁਣ ਉੱਪਰ ਬਾਈ, ਸਭ ਤੋਂ ਮੇਨ ਕੰਮ ਜਿਹੜਾ ਦੀਵਾਲੀ ਤੇ ਦੂਏ ਦਿਨ, ਆਹ ਚੱਕ ਲਏ ਆਪਣੇ ਅਖਰੋਟ ਆਪਾਂ ਨੇ, ਇਹ ਹੁੰਦੇ ਆ ਖਾਣੇ, ਠੀਕ ਨੀ?
ਹਾਂਜੀ। ਹਾਂਜੀ।
ਇੱਕ ਨਾ ਅੱਛਾ,
ਮੰਮੀ, ਉਹਨਾਂ ਨੂੰ ਬੰਬ ਦੇ ਜਿਹੜਾ ਨਹੀਂ ਚੱਲਿਆ।
ਹਾਂ ਕਿਆ ਕਰਦੀ ਪਹਿਲਾਂ?
ਪਹਿਲਾਂ ਬੰਬ ਚੁਗੂੰਗੀ ਜਿਹੜਾ ਨਹੀਂ ਚੱਲਿਆ।
ਚੁੱਕ ਲਓ ਆਦੇ ਪਏ, ਚੁੱਕ ਲਓ, ਚੁੱਕ ਲਓ। ਪਰ ਆਦੇ ਆਦੇ ਜਸ਼ਨ ਗਿਰੇ।
ਹਾਂਜੀ।
ਲੋ ਭਾਈ, ਸੁਬਾਹ ਸੁਬਾਹ ਜਿਹੜਾ ਕੰਮ ਹੁੰਦਾ ਦੀਵਾਲੀ ਤੇ ਬਾਅਦ ਨਾ, ਅੱਗੇ ਅਸੀਂ ਵੀ ਇਹੀ ਕਰਦੇ ਤੇ ਜਿਹੜੇ ਬੰਬ ਰਹਿ ਜਾਂਦੇ ਤੇ ਉਹ ਚੁੱਕਦੇ ਤੇ।
ਹਾਂਜੀ ਯਾਰ।
ਹਾਂ ਚੁੱਕ ਲਓ।
ਗਿਰ ਗਿਆ।
ਲੈ ਬਾਈ, ਛੱਡ ਦੇ, ਛੱਡ ਦੇ ਪਰਮ, ਛੱਡ ਦੇ। ਇਹ ਉਹ ਟੋਟੇ ਚ ਪਾਉਣੇ ਆ ਸਾਰਾ ਸਮਾਨ ਇਹ।
ਹਾਂਜੀ। ਆ ਦੇਖੋ ਵਿੱਚ ਆ ਪੈਨਸਿਲ ਪਈ।
ਲੋ ਬਾਈ, ਰੱਖ ਲੈ।
ਹਾਂਜੀ।
ਉਹ ਟੋਟਾ ਚੱਕ ਲੈ, ਟੋਟੇ ਚ ਗੇਰੀ ਚੱਲ ਸਮਾਨ। ਲੈ ਲਓ, ਲੈ ਲਓ। ਜਸ਼ਨ ਟੋਟਾ ਚੱਕ ਲੈ ਪੁੱਤ, ਠੀਕ। ਹਾਂ ਚੱਕ ਲੈ ਬੰਬ। ਦੇਖ ਲੈ ਜਸ਼ਨ, ਉਹ ਰਾਤ ਇੰਨਾ ਗਾਹ ਪਾਇਆ ਜਸ਼ਨ ਨੇ, ਹੈ ਦੇਖ ਲੈ। ਹਾਂ ਭਾਈ, ਇਹ ਤਾਂ ਬਾਈ ਬਚਪਨ ਵਾਲਾ ਕੰਮ, ਸਾਜਰੇ ਸਾਜਰੇ ਬੰਬ ਚੁੱਕਣ ਵਾਲਾ। ਉਹ ਟੋਟੇ ਚ ਜਸ਼ਨ ਕੋਲ ਲੈ ਕੇ ਜਾਈ ਚੱਲੋ ਸਾਰੀ। ਹਾਂ ਚੱਕ ਲਿਆ। ਲੈ ਬਾਈ, ਉਹ ਪਰ ਮੈਂ ਪਹਿਲਾਂ ਵਿੱਚ ਪਾਉਣੇ ਆ। ਲੈ ਭਾਈ, ਦੇਖ ਲਓ ਭਾਈ, ਦੋ ਤਿੰਨ ਹਜ਼ਾਰ ਰੁਪਈਆ ਖਾਲੀ ਹੋ ਕੇ ਮੁੜ ਕੇ ਟੋਟਿਆਂ 'ਚ ਪੈਣ ਲੱਗਿਆ।
ਇਹਦੇ ਵਿੱਚ ਹੀ ਹੈ।
ਆ ਜਾ ਪਰਮ, ਆ ਜਾ। ਜਸ਼ਨ ਤੂੰ ਫੜ ਲੈ, ਜਸਨੂਰ ਨੇ ਐਨ ਚੱਕ ਕੇ ਪਾ ਦੇਣੇ ਹੌਲੀ ਹੌਲੀ। ਗੇਰ ਦੇ ਪਿੱਛੇ, ਐਨ ਗੇਰ ਦੇ, ਬੋਤਲ ਵੀ ਪਿੱਛੇ ਗੇਰ ਦੇ।
ਲੈ ਫੜ, ਮੈਂ ਫੜ।
ਇਹ ਖੇਤ ਚ ਅੱਗ ਲੱਗਣੀ ਹੈ।
ਚੱਕ ਕੇ ਪਾਓ।
ਹਾਂ ਆ ਦੇਖ, ਆਹ ਲੱਗ ਗਏ ਨਿਆਣੇ ਕੰਮ। ਲੈ ਇੱਥੇ ਵੀ ਬਾਈ ਬਹੁਤ ਇਹਨਾਂ ਨੇ ਰਾਤ ਆਪਣੇ ਪਟਾਕੇ ਪਟੂਕੇ ਨੇ ਜਿਹੜਾ। ਆਹ ਦੇਖੋ, ਆਹ ਲੈ
ਡੱਬੇ ਡੱਬਾ ਆ ਰਿਹਾ ਅੰਦਰ।
ਆਹ ਦੇਖ ਲਓ ਬਾਈ, ਲੈ ਝੂਠ ਕਿਆ ਬੋਲਣਾ, ਸ਼ੂਟਰ ਜਿਹੜੇ ਚੱਲੇ ਆ।
ਆ ਨਹੀਂ ਚੱਲਿਆ।
ਲੈ ਪੈਨਸਲਾਂ ਹੇਠਾਂ ਸਫਾਈ ਕਰਤੀ ਜਿਸ ਨੇ, ਠੀਕ ਨੇ। ਉਹ ਦੇਖ ਲਓ, ਆਹ ਪਈਆਂ ਬਾਈ ਫੁੱਲ ਝੜੀਆਂ ਸਾਰੀਆਂ, ਕਿਉਂਕਿ ਮਹਾਂ ਚਲੋ ਹੱਥ ਨਾ ਜਲੇ ਇਹਨਾਂ ਦੇ, ਫਿਰ ਇੱਧਰ ਗਿਰ ਗਏ ਬਾਲ ਬਾਲ ਕੇ। ਚੱਕ ਲਓ, ਚੱਕ ਲਓ ਪੁੱਤ। ਹਾਂ ਗੇਰ ਤੇ ਚੱਕੀ ਪੁੱਤ, ਹੁਣ ਵਿੱਚ ਇਹਦੇ ਚ ਰੱਖ ਦਿਓ ਉੱਥੇ। ਚੱਲ ਚੱਲ ਗੇਰ ਤੀ ਠੀਕ ਆ, ਕੋਈ ਗੱਲ ਨਹੀਂ।
ਉੱਥੇ ਤਾਂ ਆ ਦੇਖੋ।
ਹੁਣ ਆਹ ਰਾਤ ਜਿੰਨੇ ਚਲਾਏ ਆ ਪਟਾਕੇ ਕਰ ਲਾ ਇਕੱਠੇ ਹੁਣ।
ਬਾਕੀ ਤਾਂ ਛੋਟੇ ਨੂੰ ਤਾਂ ਝਾੜੂ ਹੀ ਵੱਜੂਗਾ ਮੁਰਗਾ ਛਾਪ ਨੂੰ।
ਹਾਂ ਕਰ ਲਓ, ਪਾ ਲਓ, ਪਾ ਲਓ। ਉਹਦੇ ਪਿਆ ਮੰਜੇ ਹੇਠਾਂ ਡੱਬਾ। ਹਾਂ ਪਰਮਾ ਲਿਫਾਫੇ ਲਫੂਫੇ ਪੁੱਤ ਪਾ ਦੇ ਵਿੱਚ ਸਾਰੇ ਉਹਦੇ। ਪਰਮਾ ਲਿਫਾਫੇ ਪਏ ਜਿਹੜੇ। ਹੂੰ
ਆਹ ਤਾਂ ਚੱਲੇ ਵੀ ਨਹੀਂ ਹੈਗੇ।
ਪਾ ਲਾ। ਹੈਂ ਚੱਲੇ ਵੀ ਨਹੀਂ, ਅੱਖ 'ਚ ਨਾ ਮਾਰੀਓ ਇਹਦੇ।
ਚੱਲਿਆ ਹੋਇਆ। ਚੱਲਿਆ ਹੋਇਆ। ਕਿਹੜਾ?
ਆਦੇ ਆਏ ਪਏ ਤਾਂ ਨਵੇਂ।
ਆ ਨਹੀਂ ਆ ਚੱਲਿਆ। ਖਤਰਨਾਕ ਆ।
ਹੂੰ ਖਤਰਨਾਕ ਆ। ਚੱਕ ਲਿਆ ਫੁੱਲਝੜੀ, ਉਹ ਲਿਫਾਫੇ ਉਹਦੇ ਪਏ ਆ, ਫੁੱਲਝੜੀ ਵੀ ਗੇਰ ਵਿੱਚ ਚੱਕ ਲਿਫਾਫੇ।
ਅੱਧੀ ਹੈਗੀ ਹੈ।
ਜਿਸ ਨੂੰ ਪੁੱਤ ਆ ਵੀ ਲਿਫਾਫੇ 'ਚ ਕੋਈ ਨਹੀਂ ਗੇਰ ਦੇ।
ਅੱਧੀ ਹੈਗੀ ਹੈ।
ਆ ਵੀ ਜਿਸ ਨੂੰ ਲਿਫਾਫੇ 'ਚ ਪੁੱਤ ਵਿੱਚ ਗੇਰ ਦੋ। ਚੱਕ ਲੋ ਸਹਿਲ ਲਿਫਾਫੇ 'ਚ। ਚੱਲ ਜਿਸ ਨੂੰ ਟੁੱਟ ਹੈਂ ਟੋਟਾ ਦਾ ਭਰਤਾ ਗਿਆ।
ਤਾਂ ਭਰ ਗਿਆ ਟੋਟਾ।
ਹੁਣ ਜਿਸ ਨੂੰ ਝਾੜੂ ਚੱਕ ਲੈ ਆਰਾਮ ਨਾਲ। ਪਰਮ ਫੇਰ ਤੇ ਰੜਕੇ ਵਾਲਾ ਚੱਕ ਕੇ ਲਿਆ, ਉਹਦੇ ਮੋਟਰਸਾਈਕਲ ਵਾਲਾ ਅੰਦਰ ਪਿਆ ਝਾੜੂ। ਮੈਂ ਉਹ ਬਾਈ ਹੇਠ ਲਿਆ ਉਹਦੇ ਪਰ, ਇਹਨਾਂ ਤੇ ਉਤਰ ਨਹੀਂ ਹੋਣਾ ਉਹਦੇ ਪਰ, ਤੇਰਾ ਕੋਠੇ ਪਰ ਉਹਦੇ ਪਰ ਮੈਂ ਝਾੜੂ ਲਾ ਦਿੰਦਾ। ਚਲੋ ਸਫਾਈ ਵੀ ਜ਼ਰੂਰੀ ਆ ਹੁਣ। ਠੀਕ ਹੈ। ਉਹ ਦੇਖ ਲੈ ਕਿੰਨੀ ਸਾਊ ਜਿਸ ਨੂੰ ਆਪਣਾ ਕੰਮ ਲੱਗੀ ਵੀ ਆ। ਹਾਂ ਹਾਂ ਪੱਧਰਾ ਪੱਧਰਾ ਝਾੜੂ ਲਾ ਦੇਣਾ ਜਿਸ ਹੇਠਾਂ ਮੈਂ ਲਾ ਦਿੰਦਾ ਨਾ ਉਧਰ। ਜਿਸ ਨੂੰ ਸਭ ਤੋਂ ਜ਼ਿਆਦਾ ਪਟਾਕੇ ਕਿਹਨੇ ਚਲਾਏ, ਸੱਚ ਦੱਸ ਦੇ ਰਾਤ?
ਮੈਂ।
ਹੈਂ ਕਿੰਨੀ ਦੇਰ ਚੱਲੇ?
ਮੈਂ।
ਤਿੰਨ ਘੰਟੇ ਚਾਰ?
ਚਾਰ।
ਬਹੁਤ ਬਾਈ ਜਸ਼ਨ ਨੇ ਰਾਤ ਪਟਾਕੇ।
ਪੰਮੂ ਤਾਂ ਬਸ ਫੁੱਲਝੜੀਆਂ ਭਰੇ ਹੋਏ ਦੇ ਆ, ਮੁਰਗਾ ਛਾਪ ਤਾਂ ਸਾਰੇ ਮੈਂ ਚਲਾਏ ਦੇ ਨੇ।
ਅੱਛਾ ਤੈਨੂੰ ਸਫਾਈ ਕਰਨੀ ਪੈ ਗਈ ਹੈ।
ਹਾਂਜੀ। ਆ ਚੱਲਿਆ ਹੋਇਆ।
ਹਾਂ ਚੱਲੀ ਵੀ ਆ ਪੁੱਤ ਇਹ। ਆਹ ਦੇਖੋ ਇੱਧਰ ਝਾੜੂ ਵਾਲਾ ਆ ਗਿਆ। ਚੱਲ ਆਓ ਹੁਣ ਝਾੜੂ ਚੱਕ।
ਇੱਧਰ।
ਹੂੰ। ਆ ਲਾ, ਆ ਲੈ ਲੈ।
ਜਾਂ ਕੂੜੇ ਵਾਲਾ ਵੀ ਚੱਕ ਲਿਆ ਤੂੰ, ਕੂੜਾ ਪਾਉਣੇ ਵਾਲਾ। ਇਹਦੇ ਇੱਕ ਨਾ ਹੀ ਰੇਲ ਬਣੀ ਰਹਿਣੀ ਬਈ। ਉਹ ਦੇਖੋ ਇਹਨਾਂ ਨੂੰ ਨਾ, ਜਸ਼ਨ ਨੂੰ ਨਿਆਣੇ ਡੀਕਦੇ ਹੇਠਾਂ ਬੈਠੇ ਵੀ ਕਦ ਵਿਹਲੇ ਹੋ ਜਵੇ। ਇਹਨਾਂ ਨੇ ਹੁਣ ਤਾਂਸ ਖੇਲਣੀ ਹੈ। ਉਹ ਦੇਖੋ ਪਲਟਨ ਤਗੜੀ ਹੋਆ ਬਾਈ ਸਾਡੇ ਘਰ ਇਹ ਉਰੇ, ਠੀਕ ਹੈ। ਹੋ ਗਿਆ ਝਾੜੂ ਲੈਣ ਉਹ ਕੂੜੇ ਵਾਲਾ ਇਹ ਆਹ ਲੈ, ਠੀਕ ਹੈ। ਚਲੋ ਬਾਈ ਦੀਵਾਲੀ ਤੋਂ ਬਾਅਦ ਹਾਂ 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 ਐਨ ਤਾਰਾਂ ਦੇ ਕੋਲ ਨੂੰ ਕਰ ਲਾ ਸਾਫ, ਠੀਕ ਹੈ। ਅੱਜ ਫੇਰ ਸ਼ਾਮ ਨੂੰ ਇੰਨਾ ਪਾ ਦੇਣਾ ਗਾਹ ਤੁਸੀਂ।
ਹਾਂਜੀ, ਉਹ ਤਾਂ ਰੋਜ਼ ਹੀ ਪੈਣਾ ਹੁਣ।
ਕਿੱਥੇ ਪਏ ਬੱਚੇ ਵੇ ਪਟਾਕੇ ਲਿਆਈ ਤੇਰੇ ਕਿਹੜੇ ਪਏ ਆ ਦਿਖਾ ਤਾਂ। ਲੈ ਬਾਈ ਇਹਨਾਂ ਨੇ ਅੱਜ ਬਚਾ ਕੇ ਰੱਖ ਲਏ ਜਿਹੜੇ ਅੱਜ ਚਲਾਉਣੇ ਆ। ਆਹ ਦੇਖੋ ਬਾਈ ਆਪਣਾ ਸਮਾਨ ਜਿਹੜਾ ਆਪਾਂ ਆਪਣੇ ਕੋਲ ਲਈ ਫਿਰਦੇ ਆ। ਮੈਂ ਤਾਂ ਅਖਰੋਟ ਲੱਗਿਆ ਪਤਾ ਖਾਣ, ਥੋੜੀ ਪਈ ਤੀ ਉਰੇ। ਆਹ ਗੱਟੀਆਂ ਲਾਈਆਂ ਤੀਆਂ ਬਾਈ ਇਹਦੇ ਨਾਲ, ਆਹ ਵਾਲੀਆਂ ਗੱਟੀਆਂ ਦੇਖੋ, ਆਹ ਲੜੀਆਂ ਲੱਗੀਆਂ ਹੋਈਆਂ ਨਾ ਜਿਹੜੀਆਂ, ਸਾਰੀਆਂ ਗੱਟੀਆਂ ਇਹਦੇ ਨਾਲ ਥੋੜੀ ਨਾਲ ਲਾਈਆਂ ਤੀਆਂ। ਇਹ ਹੱਥ ਲੱਗ ਗਏ। ਆਹ ਲੈ, ਬਚੇ ਪਏ ਹਲੇ ਵੀ ਹੈ।
ਹਾਂਜੀ, ਬਚੇ ਵੇ।
ਆਹ ਦੇਖ ਲੈ ਭਾਈ, ਰਾਤ ਇੰਨਾ ਚਲਾਉਣ ਤੇ ਬਾਅਦ ਧਾਮ ਜਾਮ। ਲੈ ਲੈ
ਮੁਰਗਾ ਸ਼ਾਪ ਤਾਂ ਬਹੁਤ ਪਿਆ ਦੇਖੋ।
ਹੂੰ ਹਟੀ ਪਿੱਛੇ ਓਏ। ਲੈ ਭਾਈ ਵਾਹ ਜੀ ਵਾਹ, ਅਨਾਰ ਨੂਰ ਆਹ ਸਾਰੀਆਂ ਹੀ ਪਈਆਂ। ਹਾਂ
ਹਾਂਜੀ, ਸਾਰੀਆਂ ਪਈਆਂ।
ਫੁੱਲਝੜੀਆਂ ਇੰਨੀਆਂ ਚਲਾਉਣ ਤੇ ਬਾਅਦ ਵੀ ਬਚੀਆਂ ਪਈਆਂ ਇਹ।
ਹਾਂਜੀ। ਆ ਪੰਮੂ ਜਿਹੜੀ ਜਿਹਦੇ ਚ ਦਸ ਦਸ ਦੀਆਂ, ਉਹੀ ਵਾਲੀਆਂ ਚੱਕੀ ਗਿਆ ਦੇਖੋ।
ਹਾਂਜੀ। ਹਾਂ ਲੈ
ਹਰੇਕ ਚ ਪਈ ਆ, ਦੋ ਬੜੀਆਂ ਪੈਨਸਲਾਂ ਪਈਆਂ।
ਲੈ ਤਾਂ ਬਹੁਤ ਰੱਖੀ ਬੈਠੇ ਆ ਤੁਸੀਂ ਇੰਨੀਆਂ ਚਲਾਉਣ ਤੇ ਬਾਅਦ ਵੀ। ਲੈ
ਹਾਂਜੀ।
ਹੂੰ ਆ ਇਹਦੇ ਚ ਕਿਆ ਹੈ?
ਹਾਂਜੀ। ਅਰੇ ਮੈਂ ਵੀ ਪੈਨਸਲ ਵੀ ਆ ਫੁੱਲਝੜੀਆਂ।
ਲੈ ਭਾਈ ਇਹ ਤਾਂ ਬਹੁਤ ਸਮਾਨ ਰੱਖੀ ਬੈਠੇ ਆ। ਦਿਖਾਈ ਤੇ ਜੇ- ਮੈਂ ਤਾਂ ਆਏ ਤਾਂ ਜਸ਼ਨ ਵੀ ਖਾਲੀ ਕਰਤਾ ਕੰਮ ਰਾਤ।
ਨਹੀਂ, ਬਹੁਤ ਚ ਪਈਆਂ।
ਲੈ ਭਾਈ ਤਾਂ ਪੂਰਾ ਹੀ ਉਹ ਰੱਖੀ ਬੈਠੀ ਹੈ ਜੀ। ਲੈ
ਹਲੋ।
ਇਹ ਇੰਨੀਆਂ ਲੈ ਲਈਆਂ ਤੀਆਂ, ਮੈਂ ਤਾਂ ਦੇਖੀ ਨਹੀਂ। ਲੈ
ਹਾਂ ਪੈਕਟ।
ਬਤਾ ਬਤੂਸੇ ਬਾਈ ਅਨਾਰ ਬਹੁਤ ਸਮਾਨ ਰੱਖਿਆ ਵਾ ਹਾਲੇ ਤਾਂ। ਆਹ ਦੇਖ ਬਾਈ, ਆਹ ਚੀਜ਼ ਬਹੁਤ ਵਧੀਆ। ਆਹ ਲੈ ਚੱਕੀਆਂ ਦੇ ਪੈਕਟ ਬਾਈ ਦੋ ਭਰੇ ਪਏ ਆ ਹਲੇ, ਉਹ ਤਾਂ ਫੁੱਲੇ ਪਏ ਆ।
ਹਾਂਜੀ।
ਲੈ ਚੇਪੀ ਵੀ ਨਹੀਂ ਲਾਈ ਹਲੇ ਰਾਤ, ਦੂਆਂ ਦਾ ਹੀ ਨਹੀਂ ਵੇਲ ਮਿਲੇ ਇਹਨਾਂ ਨੂੰ। ਲੈ ਤਾਂ ਬਹੁਤ ਪਏ ਵਾ ਤਾਂ।
ਹੁਣ ਸਾਰੇ ਰੱਖ।
ਚੱਲ ਅੱਜ ਚਲਾਇਓ ਫਿਰ।
ਹਾਂਜੀ, ਬਸ ਅੱਜ ਹੈ ਨਾ ਭਰੇ ਹੈ।
ਹੂੰ
ਹਜੇ ਅਸੀਂ ਸਵੇਰੇ ਸਵੇਰੇ ਲੱਗ ਗਏ ਤੇ ਗਲੀ ਮਾਈ।
ਹੂੰ ਅੱਛਾ
ਹਾਂ, ਪਟਾਕੇ ਚਲਾਉਣ।
ਲੈ ਤੁਹਾਡੀ ਨਾ ਭਾਈ ਇਹਨਾਂ ਕੋਲ ਘਾਟ ਕਾਸੀ ਦੀ ਨਹੀਂ ਹੈਗੀ। ਆਹ ਲੈ ਦੂਸਰੇ ਲਿਫਾਫੇ 'ਚ ਪਾ ਲੈ। ਆਹ ਦੇ ਪਿਆ ਲਿਫਾਫਾ ਕੱਢ ਆ ਦੇ ਬੰਬਾਂ ਵਾਲਾ। ਆਹ ਪਰਮ ਫੜੀ ਫੜ।
ਫਿਰ ਮੈਂ ਫੜੀ ਬਾਬੇ ਬੰਬ ਪਾਉਣੇ ਆ ਇਹਦੇ ਚ।
ਆ ਬਾਈ ਆਪਣੇ ਪਟਾਕੇ ਦੇਖ ਲਓ, ਮੈਂ ਤਾਂ ਰਾਤ ਚਲਾਈ ਨਹੀਂ। ਆਹ ਸਾਰੇ ਮੇਰੇ ਪਟਾਕੇ ਆ ਬਾਈ ਆਹ।
ਹਾਂਜੀ, ਇਹ ਤਾਂ ਖਤਰਨਾਕ ਹੀ ਹੈ।
ਚੱਕ ਚਲੋ ਕੋਈ ਨਹੀਂ, ਖਤਰਨਾਕ ਖਤਰਨਾਕ ਸਾਰੀ ਹੈ। ਹਾਂ ਰੱਖ ਆਪਣੇ ਕੰਨੀ ਜਿਹੜਾ ਤੂੰ ਲਿਆਈ ਸੀ। ਕਿਆ ਠੀਕ ਨੀ?
ਇਹ ਉਹ ਆ ਜਿਹੜਾ ਪਹਿਲਾਂ ਨਾ- ਅਨਾਰ ਚੱਲੂਗਾ, ਫਿਰ ਇਹ ਫੁੱਟੂਗਾ।
ਠੀਕ ਆ, ਚਲੋ ਬਾਈ ਚੱਲੀ ਜਾਂਦਾ ਕੰਮ। ਆਹ ਦੇਖੋ ਨਿਆਣੇ ਲੱਗੇ ਹੋਏ ਕੰਮ ਵਿੱਚੇ ਵਿੱਚ ਪੰਮੂ ਦੇ ਆੜੀ ਨਹੀਂ। ਫੜ ਲੈ ਸਹਿਲ ਤੇ, ਹਾਂ ਫੜ ਲੈ। ਉਹ ਸਾਹਿਲ ਕਿੰਨੇ ਪਟਾਕੇ ਚਲਾਏ ਤੇ ਪੁੱਤ ਰਾਤ?
ਲਿਆ ਫੜਾ ਦੇ। ਹਾਂਜੀ ਹਾਂਜੀ।
ਬਹੁਤ ਇੱਥੇ ਤੇ ਦਿਖਦੇ ਤੇ ਸਾਨੂੰ ਬਾਈ, ਇਹਨਾਂ ਦਾ ਘਰ ਸਾਹਮਣੇ ਆ ਇੱਥੇ ਤੇ, ਇੱਥੇ ਆਹ ਘਰ ਹੈ ਸਾਨੂੰ ਦਿਖਦਾ ਤਾ
ਐਨ ਸਾਡੇ ਘਰ ਦੇ ਆਏ ਸਾਹਮਣੇ ਹੋਣਾ।
ਹਨਾ।
ਹਾਂਜੀ,
ਚੱਲ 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 ਜਸ਼ਨ ਖਿੱਚਦੇ ਕੰਮ।
ਬਸ ਹੁਣ ਤਾਂ ਥੋੜਾ ਜਿਹਾ ਕੀ ਰਹਿ ਗਿਆ।
ਬਾ ਆਪਣਾ ਕੂੜੇ ਵਾਲੇ ਪਰ ਪਾ ਕੇ ਮੈਂ ਹੇਠਾਂ ਸਿੰਬਰ ਦੇਵਾਂ। ਲੈ ਦੇ ਸਰ ਪੁੱਤ ਝਾੜੂ। ਲੋ ਬਾਈ ਆਪਾਂ ਹੇਠਾਂ ਮਾਰ ਦਈਏ ਝਾੜੂ ਉੱਥੇ। ਲੋ ਭਾਈ ਦੀਵਾਲੀ ਤੇ ਦੂਸਰੇ ਦਿਨ ਸੁਬਾਹ ਸੁਬਾਹ ਬਾਈ ਆਪਣੇ ਕੰਮ ਲੱਗ ਗਏ। ਸੂਰਜ ਨਿਕਲ ਰਿਹਾ ਤੇ ਬੱਦਲ ਬਾਈ ਖੇਤ ਵਿੱਚ ਹੈ ਬਾਈ। ਆ ਦੇਖੋ ਮਿਹਨਤ ਮੰਗਦੀ ਹੈ ਬਾਈ ਜ਼ਮੀਨ ਵੀ। ਆ ਲੱਗੇ ਬਾਈ ਜਿਹੜੀ ਮਾੜੀ ਮੋਟੀ ਬੇਲਰ ਤੇ ਵੱਧ ਪਰਾਲੀ ਰਹਿ ਗਈ ਤੀ, ਇਹ ਵੀ ਆਪਾਂ ਨੇ ਸਾਫ਼ ਕਰ ਦੇਣੀ ਤੇ ਇਹਦੀਆਂ ਵੀ ਗੱਠਾਂ ਬਣਾ ਦੂੰਗਾ ਇੱਕ ਜਗ੍ਹਾ ਲਾਈਨ ਬਣਾ ਕੇ ਫਿਰ। ਤੇ ਫਿਰ ਬਾਈ ਖੇਤ ਆ ਜਿਹੜੇ ਐਨ ਪੂਰੇ ਖੁੱਲ੍ਹ ਬੱਤ ਚ ਬੀਜਣੇ ਆ ਵਾਹ ਵਾਹ ਕੇ। ਤੇ ਆ ਦੇਖੋ ਬਾਈ ਚੂਹਿਆਂ ਨੇ ਪੂਰਾ ਕੰਮ ਕਰਾਤਾ ਖੇਤ 'ਚ, ਠੀਕ ਨੀ। ਮਿਹਨਤ ਮੰਗਦੇ ਆ ਬਾਈ ਖੇਤ ਵੀ ਆਪਣਾ। ਚਲੋ ਮਿਹਨਤ ਕਰੋ, ਮਹਾਰਾਜ ਆਪੇ ਬਰਕਤਾਂ ਪਾਊ। ਤੇ ਮੌਸਮ ਬਹੁਤ ਚੇਂਜ ਹੋ ਗਿਆ ਦੇਖੋ ਬਾਈ, ਸੱਜਰੇ ਸੱਜਰੇ ਧੁੰਦ ਤੇ ਬੱਦਲਵਾਈ ਨਿਕਲਿਆ ਬਾਈ ਦੀਵਾਲੀ ਤੇ ਦੂਸਰੇ ਦਿਨ। ਚਲੋ ਕੰਮ ਤਾਂ ਹੈ ਥੋੜਾ ਹੀ ਹੈ, ਨਾਲ ਦੀ ਨਾਲ ਹੋਈ ਜਾਂਦਾ। ਇੰਨੀ ਇੰਨੀ ਕੁ ਪਰਾਲੀ ਨੂੰ ਤਾਂ ਕੁਛ ਨਹੀਂ ਹੈਗਾ। ਉੱਥੇ ਤੇ ਲੱਗਿਆ ਤਾਂ ਮੈਂ ਪੰਦਰਾਂ ਕੁ ਮਿੰਟ ਚ ਉਰੇ ਆ ਗਿਆ, ਠੀਕ ਨੀ। ਅੱਜ ਸਵੀਰ ਬਾਈ ਵਾਲੇ ਖੇਤ ਦੀ ਬਾਈ ਇਕੱਠੀ ਕਰੀ ਵੀ ਸਾਰੀ। ਲੈ ਬਾਕੀ ਫਿਰ ਹੁਣ ਬਾਉਣ ਨੂੰ ਵੀ ਐਨ ਬਾਈ ਮੌਜ ਹੈ। ਜਿੱਕਣਾ ਗੂਲਾ ਜਿਹਾ ਪਿਆ ਪਰਾਲੀ ਦਾ, ਇਹ ਸਾਫ਼ ਹੋ ਜਾਣਾ ਸਾਰਾ ਖੇਤ ਹੀ ਸਾਫ਼ ਲੱਗਣ ਲੱਗ ਜਾਣਾ, ਠੀਕ ਨੀ। ਬਾਕੀ ਬਾਈ ਪਾਪਾ ਜੀ ਵੀ ਲੱਗੇ ਹੋਏ ਉੱਧਰ, ਠੀਕ ਨੀ। ਅਮਨ ਆ ਰਿਹਾ ਹੈ। ਆ ਲਓ ਬੱਦਲਾਂ ਨੇ ਬਾਈ ਸੂਰਜ ਢੱਕ ਲਿਆ ਫੇਰ, ਠੀਕ ਨੀ। ਚਲੋ ਬਾਈ ਇਹਦੇ ਬਾਅਦ ਬਾ ਘੰਟਾ ਕੁ ਲੱਗਣਾ, ਘਰ ਨੂੰ ਵੀ ਜਾਣਾ, ਫਿਰ ਘਰ ਜਾ ਕੇ ਮਿਲਾਉਂਦੇ ਤੁਹਾਨੂੰ ਜਸ਼ਨ ਨਾਲ। ਰਾਤ ਬਹੁਤ ਹੈਪੀ ਹੈਪੀ ਦੀਵਾਲੀ ਆ ਬਾਈ ਜਿਹੜੀ ਬੱਚਿਆਂ ਨੇ ਮਨਾਈ ਹੈ। ਬਹੁਤ ਖੁਸ਼ ਤੇ ਪੈਣ ਲੱਗੇ ਦੋਹੇ ਭੈਣ ਭਾਈ, ਐਨ ਹੱਸ ਮਿਸ ਕੇ ਬਾਈ ਸਾਢੇ ਕੁ ਗਿਆਰਾਂ ਵਜੇ ਸੁੱਤੇ ਆ, ਠੀਕ ਨੀ। ਚਲੋ ਬਾਕੀ ਘਰ ਜਾ ਕੇ ਮਿਲਾਵਾਂਗੇ। ਦੇਖੋ ਸੂਰਜ ਇੱਕੋ ਲਖਤ ਢੱਕ ਹੋਇਆ, ਦੁਬਾਰਾ ਤੋਂ ਧੁੰਦ ਜਿਹੜੀ ਜ਼ਿਆਦਾ ਹੋ ਗਈ ਹੈ ਨਾ। ਹਲੋ ਲੋ ਭਾਈ, ਕਰਤੀ ਸਫਾਈ। ਆਹ ਟੋਟਾ ਭਰ ਗਿਆ ਬਾਈ ਪਟਾਕਿਆਂ ਦਾ ਪੂਰਾ ਦਾ। ਹਾਂ ਬਾਈ, ਸਾਰੀ ਉਹ ਪਲਟਣ ਇਕੱਠੀ ਹੋ ਗਈ ਬਾਈ। ਦੇਖ ਲਾ, ਬਰੂਦ ਆ ਸਾਰਾ ਹੀ ਜਸ਼ਨ ਇਹ।
ਹਾਂਜੀ।
ਲੈ ਆਹ ਕੱਚ ਕਰਕੇ ਇਕੱਠੇ ਆ, ਦੇਖ ਲੋ। ਲੈ ਇੰਨੀ ਕੁ ਫੁੱਲਝੜੀ ਤੇ ਵੀ ਕਿਆ ਕਰਾਉਣਾ, ਇਹ ਵੀ ਕੱਢ ਕੇ ਰੱਖ ਲਈ। ਲਓ ਬਾਈ, ਆ ਚੁੱਕ ਲੈ ਪਟਾਕੇ ਇਹਨਾਂ ਨੇ। ਆ ਲੈ, ਚਲ ਚਲੋ ਹੋ ਗਿਆ। ਲੈ ਜਾਓ ਝਾੜੂ ਝੂੜੂ ਸਾਰੇ ਲੈ ਜਾਓ, ਟੋਟਾ ਪਿਆ ਰਹਿਣ ਦੋ, ਰੜਕਾ ਵੀ ਲੈ ਜਾਓ ਪੁੱਤ। Thank you ਸਾਰਿਆਂ ਦਾ। ਠੀਕ ਹੈ, ਲੈ ਜਾਓ, ਟਿਕਾਣੇ ਰੱਖ ਚੱਲੋ ਭਾਈ। ਸ਼ਾਮ ਨੂੰ ਹੁਣ ਆਪਣਾ ਚਲਾਉਣਾ ਇਹਨਾਂ ਨੇ ਫੇਰ। ਸਾਫ ਸਫਾਈਆ ਹੋ ਗਿਆ ਕਿ ਹੁਣ ਇਹਨਾਂ ਨੇ ਖੇਲਣਾ। ਆ ਦੇਖੋ, ਅੱਛਾ ਆਹ ਹੈ ਚਾਅ ਨਿਆਣਿਆਂ ਨੂੰ। ਲੈ
ਚਲੋ ਹੁਣ ਆਪਾਂ ਸਾਰੇ ਖੇਲੂਗੇ।
ਆ ਲੈ, ਆਹ ਸਭ ਤੋਂ ਬੜੀ ਕਹਿੰਦੀ ਖੇਲੂਗੇ। ਉਹ ਉੱਥੇ ਹੋ ਗਏ ਇਕੱਠੇ ਬਾਈ। ਹਾਣ ਨੂੰ ਪ੍ਰਮਾਣ ਵੀ ਇੱਕ ਬਹੁਤ ਬੜੀ ਚੀਜ਼ ਆ। ਲੈ ਭਾਈ, ਆਹ ਆਪਣੀ ਆਪਣੀ ਪਲਟਨ ਇੱਧਰ ਲੈ, ਇੱਧਰ ਆ ਖੇਲ ਖਲਈਏ ਚੱਲਦਾ। ਹਾਂ ਬਈ,
ਹਾਂਜੀ।
ਚੱਲ ਪਿਆ।
ਹਾਂਜੀ।
ਆ ਦੇਖੋ ਲੈ, ਇੱਧਰ ਤਾਂ ਰਸੋਈ ਸੱਜ ਵੀ ਗਈ। ਹੂੰ ਚਲੋ ਭਾਈ, ਨਿਆਣੇ ਖੇਲੀ ਜਾਣਾ ਇਹਨਾਂ ਨੇ ਆਪਣੀ ਮਸਤੀ 'ਚ। ਚਲੋ ਬਾਕੀ ਚੱਲਦਾ ਕੰਮ ਬਾਈ। ਸੂਰਜ ਹੁਣ ਨਿਕਲਿਆ ਆ।